ਪੂਰੇ ਮੁਲਕ ਦੇ ਵਿੱਚ ਉਹੀ ਵੰਡੀਆਂ ਪੈ ਰਹੀਆਂ ਨੇ ਧਰਮਾਂ, ਮਜ਼ਹਬਾਂ, ਫਿਰਕਿਆਂ, ਮੰਦਰ, ਗੁਰਦੁਆਰੇ, ਮਸਜਿਦ ਦੇ ਨਾਂ ਤੇ ਸਮਾਜ ਨੂੰ, ਇਨਸਾਨੀਅਤ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ। ਕੀ ਹੋਇਆ ਮਨੀਪੁਰ ਦੇ ਵਿੱਚ, ਜਿੱਥੇ 2 ਸਾਲ ਪਹਿਲਾਂ 258 ਦੇ ਕਰੀਬ ਲੋਕਾਂ ਦੀਆਂ ਜਾਨਾਂ ਗਈਆਂ ਸਿਰਫ ਔਰ ਸਿਰਫ ਦੋ ਕਮਿਊਨਿਟੀਜ਼ ਦੇ ਆਪਦੇ ਕਲੈਸ਼ਸ ਦੇ ਵਿੱਚ? ਕੀ ਹੋਇਆ 2 ਸਾਲ ਪਹਿਲਾਂ ਨੂੰਹ ਦੇ ਵਿੱਚ, ਜਿੱਥੇ 6 ਲੋਕਾਂ ਦੀਆਂ ਕਮਿਊਨਲ ਕਲੈਸ਼ਸ ਦੇ ਵਿੱਚ ਜਾਨਾਂ ਗਈਆਂ? ਅੱਜ ਸਰ ਇਹ ਇਸ ਕਰਕੇ ਜ਼ਰੂਰੀ ਬਣਦਾ ਸੀਗਾ ਸੈਸ਼ਨ ਔਰ ਇਹ ਸਾਰੇ ਸਮਾਗਮ ਕਿ ਪੰਜਾਬ ਦੇ 3 ਕਰੋੜ ਲੋਕ, 150 ਕਰੋੜ ਲੋਕਾਂ ਨੂੰ ਇਹ ਸੁਨੇਹਾ ਦੇ ਸਕਣ ਕਿ ਅੱਜ ਵੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ 3 ਕਰੋੜ ਲੋਕ ਉਹ ਨੇ ਜਿਹੜੇ ਕਿ ਸੁਨੇਹਾ ਦੇ ਰਹੇ ਨੇ ਸਾਡੇ ਪਰਮ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਹੜੇ ਉਹਨਾਂ ਦਾ ਸੁਨੇਹਾ ਅੱਜ ਵੀ ਪੂਰੇ ਮੁਲਕ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਇਹ ਜ਼ਰੂਰੀ ਸੀ। ਅੱਜ ਜਿੱਥੇ ਪੂਰੇ ਮੁਲਕ ਦੇ ਵਿੱਚ ਕਦੇ ਕਿਸੇ ਕੋਨੇ ਤੋਂ ਗੱਲ ਆਉਂਦੀ ਹੈ ਸਰ, ਅਸਲੀ ਸਜਦਾ ਸਪੀਕਰ ਸਾਹਿਬ ਇਸ ਸੈਸ਼ਨ ਦਾ ਪੂਰੇ ਮੁਲਕ ਨੂੰ ਇੱਕੋ ਹੀ ਸੁਨੇਹਾ ਹੋਊਗਾ ਤੇ ਅਸਲੀ ਸਜਦਾ ਇੱਕੋ ਹੀ ਹੋ ਸਕਦਾ ਹੈ ਗੁਰੂ ਸਾਹਿਬ ਨੂੰ ਕਿ ਜਿੱਥੇ ਅੱਜ ਕਿਤੇ ਦੇਸ਼ ਦੇ ਕੋਨੇ ਦੇ ਵਿੱਚੋਂ ਗੱਲ ਆਉਂਦੀ ਹੈ ਹਿੰਦੂ ਰਾਸ਼ਟਰ ਦੀ, ਕਿਤੋਂ ਗੱਲ ਆਉਂਦੀ ਹੈ ਖਾਲਿਸਤਾਨ ਦੀ, ਤੇ ਅੱਜ ਸੁਨੇਹਾ 3 ਕਰੋੜ ਪੰਜਾਬੀਆਂ ਦੇ ਇਹ ਹੋਣਾ ਚਾਹੀਦਾ ਕਿ ਨਾ ਹਿੰਦੂ ਰਾਸ਼ਟਰ ਨਾ ਖਾਲਿਸਤਾਨ, ਜੁਗ ਜੁਗ ਜੀਵੇ ਮੇਰਾ ਹਿੰਦੁਸਤਾਨ। ਉਹ ਹਿੰਦੁਸਤਾਨ ਜਿਹਨੂੰ ਇਕੱਠਾ ਰੱਖਣ ਦੇ ਲਈ, ਜਿਹਨੂੰ ਬੰਨ੍ਹ ਕੇ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਦੀ ਲਾਸਾਨੀ ਸ਼ਹਾਦਤ ਦਿੱਤੀ। ਸੋ ਇਸ ਕਰਕੇ ਇਹ ਸੈਸ਼ਨ ਤੇ ਸਮਾਗਮ ਜ਼ਰੂਰੀ ਸੀ।